ਰਾਤੀਂ ਲੇਟ ਆਏ ਸੀ, ਇਸ ਲਈ ਸਵੇਰੇ ਅੱਖ ਵੀ ਦੇਰ ਨਾਲ ਖੁੱਲ੍ਹੀ। ਧਿਆਨ ਆਇਆ ਕਿ ਕੰਮ ਵਾਲੀ ਨਹੀਂ ਆਈ ਅਜੇ ਤੱਕ। ਸ਼ੁਕਰ ਹੈ ਕਿ ਉਸਨੇ ਆਪਣਾ ਫ਼ੋਨ ਨੰਬਰ ਸਾਨੂੰ ਦੇ ਰੱਖਿਆ ਸੀ। ਫ਼ੋਨ ਕੀਤਾ ਤਾਂ ਉਸਦੇ ਘਰ ਵਾਲੇ ਨੇ ਦੱਸਿਆ ਕਿ ਰੀਟਾ ਬਿਮਾਰ ਹੈ ਤੇ ਕੰਮ 'ਤੇ ਨਹੀਂ ਆਏਗੀ। ਪਤਾ ਨਹੀਂ ਮੈਨੂੰ ਕਿਵੇਂ ਗੁੱਸਾ ਆ ਗਿਆ। ਮੈਂ ਕਿਹਾ, ਤਿੰਨ ਦਿਨ ਬਾਅਦ ਤਾਂ ਅਸੀਂ ਆਏ ਹਾਂ ਤੇ ਸਾਰੇ ਘਰ ਦਾ ਸਾਮਾਨ ਖਿੰਡਿਆ ਹੋਇਆ ਹੈ, ਕੱਪੜੇ ਵੀ ਧੋਣੇ ਨੇ, ਅਸੀਂ ਕਿੱਥੇ ਜਾਈਏ? ਕੰਮ ਵਾਲੀ ਦੇ ਘਰ ਵਾਲੇ ਨੇ ਕਿਹਾ, ਸਾਹਬ ਜੀ, ਦੱਸ ਤਾਂ ਰਿਹਾਂ ਉਹ ਬਿਮਾਰ ਹੈ ਤੇ ਦਵਾਈ ਲੈ ਕੇ ਸੁੱਤੀ ਪਈ ਏ, ਗੱਲ ਵੀ ਨਹੀਂ ਕਰ ਸਕਦੀ। ਅਸੀਂ ਪਹਿਲਾਂ ਹੀ ਤਿੰਨਾਂ ਦਿਨਾਂ ਬਾਅਦ ਵਾਪਸ ਆਏ ਹਾਂ, ਪਹਿਲਾਂ ਹੀ ਛੁੱਟੀਆਂ ਦੇ ਦਿੱਤੀਆਂ, ਹੁਣ ਕੰਮ ਵਾਲੇ ਦਿਨ ਵੀ ਛੁੱਟੀ ਕਰੇਗੀ ਤਾਂ ਕਿਵੇਂ ਚੱਲੇਗਾ? ਕੀ ਉਸਨੂੰ ਬਿਮਾਰ ਹੋਣ ਦਾ ਵੀ ਹੱਕ ਨਹੀਂ ਹੈ? ਸਾਨੂੰ ਨਹੀਂ ਪਤਾ, ਕਿਸੇ ਹੋਰ ਨੂੰ ਭੇਜੋ। ਠੀਕ ਹੈ ਸਾਹਬ ਜੀ, ਮੇਰੇ ਬੱਚੇ ਕੰਮ ਕਰਨ ਆ ਜਾਣਗੇ। ਕੁਝ ਹੀ ਦੇਰ ਵਿੱਚ ਸਕੂਲ ਦੀ ਵਰਦੀ 'ਚ ਦੋ ਨਿੱਕੇ-ਨਿੱਕੇ ਬੱਚੇ ਆ ਗਏ। ਜਲਦੀ-ਜਲਦੀ ਕ੍ਰਿਕਟ ਦੀ ਤਰ੍ਹਾਂ ਕੰਮ ਕਰਨ ਲੱਗੇ। ਇੱਕ ਛੋਟੀ ਕੁੜੀ ਸੀ ਤੇ ਦੂਜਾ ਮੁੰਡਾ ਉਸ ਤੋਂ ਥੋੜ੍ਹਾ ਵੱਡਾ ਸੀ। ਕੁੜੀ ਨੇ ਭਾਂਡੇ ਮਾਂਜੇ ਤੇ ਭਰਾ ਨੇ ਝਾੜੂ ਮਾਰਿਆ। ਕੰਮ ਖ਼ਤਮ ਕਰ ਪੁੱਛਿਆ, ਹੁਣ ਅਸੀਂ ਜਾਈਏ? ਮੈਂ ਪੁੱਛਿਆ, ਤੁਸੀਂ ਪਹਿਲਾਂ ਵੀ ਕਿਤੇ ਕੰਮ ਕਰਨ ਗਏ ਹੋ? ਬੱਚਿਆਂ ਨੇ ਡਰਦੇ ਹੋਏ ਕਿਹਾ, ਨਹੀਂ ਸਾਹਬ, ਮਾਂ ਨੇ ਦਰਦ ਨਾਲ ਤੜਫਦੇ ਹੋਏ ਕਿਹਾ ਸੀ ਜਾਓ ਤੇ ਕੰਮ ਕਰ ਆਓ, ਨਹੀਂ ਤਾਂ ਨੌਕਰੀ ਚਲੀ ਜਾਵੇਗੀ। ਮੈਂ ਸ਼ਰਮਿੰਦਾ ਹੋ ਗਿਆ। ਕਿੰਨੀ ਵਾਰੀ ਤਾਂ ਬਾਲ ਮਜ਼ਦੂਰੀ ਬਾਰੇ ਰਿਪੋਰਟ ਲਿਖੀ ਏ, ਅੱਜ ਕਿੰਨਾ ਵੱਡਾ ਅਪਰਾਧ ਕੀਤਾ ਹੈ। ਮੈਂ ਹੀ ਆਪਣੇ ਸਾਹਮਣੇ ਬਾਲ ਮਜ਼ਦੂਰਾਂ ਨੂੰ ਜਨਮ ਦਿੱਤਾ ਹੈ। ਇਸ ਤੋਂ ਵੱਡਾ ਹੋਰ ਕੋਈ ਅਪਰਾਧ ਨਹੀਂ। ਆਪਣੇ ਦਿਲ 'ਤੇ ਭਾਰ ਕਦੋਂ ਤੱਕ ਚੁੱਕਾਂਗਾ? ਮੈਂ ਉਹਨਾਂ ਬੱਚਿਆਂ ਨੂੰ ਬਿਸਕਿਟ ਤੇ ਕੁਰਕੁਰੇ ਦਿੱਤੇ, ਪਰ ਮੈਨੂੰ ਇਹ ਲੱਗ ਰਿਹਾ ਸੀ ਕਿ ਮੈਂ ਆਪਣਾ ਅਪਰਾਧ ਘੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਅਪਰਾਧ ਤਾਂ ਸੱਚਮੁੱਚ ਬਹੁਤ ਹੀ ਵੱਡਾ ਹੈ।